ਸ਼ੇਕ ਕਰਾਓ ਯਾਰ ਜਿਹੜਾ ਵੀ ਹੈ। ਨਾਲੇ ਮੈਨੂੰ
ਸ਼ਮਸ਼ੇਰ
ਤੁਸੀਂ ਵੀ ਉਹਨਾਂ ਦੇ ਸਾਈਡ ਬਸ ਕਰੋ।
ਕਿੱਥੇ ਆ? ਸ਼ਮਸ਼ੇਰ ਕਿੱਥੇ ਆ?
ਸਰ
ਇਹ ਡੈੱਡ ਬੋਡੀ ਰਖਾਉਣ ਵਾਸਤੇ ਨਾ, ਇਹ ਡੈੱਡ ਬੋਡੀ ਰਖਾਉਣ ਵਾਸਤੇ ਰਿਕੁਐਸਟ।
ਆ ਮੈਂ ਦੇ ਉਹਦਾ ਹੀ ਹੋ ਗਿਆ। ਉਹ ਤਾਂ ਕਹਿੰਦੇ ਬਾਅਦ ਚ ਲਿਖਾਵਾਂਗੇ, ਫਿਰ ਆਪ ਸਹਿਮਤ ਹੋ ਗਏ ਇਹੀ।
ਲੱਖੇ, ਕਾਗਜ਼ ਆਏ ਗੱਡੀ 'ਚ।
ਬੋਲ ਨੀ ਤੂੰ, ਨੀ ਤੂੰ, ਨੀ ਤੂੰ ਬੋਲ ਪੁੱਤ, ਬੋਲਣਾ ਪੈਣਾ, ਬੋਲ ਨੀ ਤੂੰ, ਨੀ ਤੂੰ ਬੋਲਣਾ ਪੈਣਾ, ਬੋਲ ਨੀ ਤੂੰ, ਬੋਲ,
ਹਲੇ ਚੱਲ ਥੱਲੇ ਰੱਖ।
ਬੋਲ ਪੁੱਤ, ਬੋਲ। ਬੋਲਣੇ ਨੂੰ ਰਹਿ ਗਏ। ਮੇਰਾ ਭਰਾ ਮਾਰਤਾ ਇਹਨਾਂ ਨੇ।
ਕੀ ਹੋਇਆ ਭੈਣ ਜੀ, ਦੱਸੋ।
ਮੇਰੇ ਭਰਾ ਨੂੰ ਘਰੇ ਬੁਲਾ ਕੇ ਗੋਲੀ ਮਾਰੀ।
ਕਿਹਨੇ ਕਰੀ ਹੈ ਜੀ?
ਮਨੀ, ਉਹਦੀ ਮੰਮੀ, ਉਹਦਾ ਭਰਾ।
ਕੌਣ ਸੀਗਾ ਤੁਹਾਡਾ ਭਰਾ, ਕੀ ਕਰਦਾ ਸੀਗਾ ਜੀ?
ਉਹ ਪੁਲਿਸ 'ਚ ਸੀਗਾ।
ਅੱਛਾ, ਕਿਹਨਾਂ ਨਾਲ ਸੀਗਾ ਲੱਗਿਆ ਜੀ?
ਪਤਾ ਨਹੀਂ ਕਿਹਦੇ ਨਾਲ।
ਕੀ ਹੋਇਆ ਕੀ ਹੈਗਾ ਜੀ?
ਉਹਨਾਂ ਦੀ ਇਹਨਾਂ ਦੀ ਕੁੜੀ ਨਾਲ ਗੱਲਬਾਤ ਸੀਗੀ, ਫਿਰ ਇਹਨਾਂ ਦੀ ਕੁੜੀ ਨੇ ਵਿਆਹ ਕਰਾ ਲਿਆ।
ਹਾਂਜੀ।
ਫਿਰ ਵੀ ਉਹਦੇ ਨਾਲ ਗੱਲਾਂ ਮਾਰਦੀ ਸੀ। ਅੱਜ ਪਤਾ ਨਹੀਂ ਕਿੱਦਾਂ ਘਰੇ ਬੁਲਾ ਕੇ ਉਹਨੂੰ ਉਹਦੇ ਗੋਲੀ ਮਾਰਦੀ ਉਹਦੀ ਉਹ।
ਕੀ ਸੀ ਨਾਮ ਤੁਹਾਡੇ ਭਰਾ ਦਾ ਜੀ?
ਗੁਰਕੀਰਤ ਸਿੰਘ।
ਕੀ ਕੀ ਪੋਸਟ ਸੀ, ਕੌਣ ਸੀ?
Head constable.
ਕਿਸੇ ਨਾਲ ਗਨਮੈਨ ਸੀਗਾ ਜੀ?
ਹਾਂਜੀ ਹਾਂਜੀ, ਗੱਲ ਗਨਮੈਨ ਸੀਗਾ।
ਕਿਹਨਾਂ ਨਾਲ ਸੀਗਾ ਜੀ?
ਨਾਮ ਨਹੀਂ ਪਤਾ, ਮੁੰਡੀਆਂ ਸੀ।
ਹੁਣ ਪਤਾ ਸਰਦੀ ਹੀ ਨਹੀਂ ਹੁਣ ਇਹ ਜੀ ਇਹਨਾਂ ਦੀ ਕਿੱਥੋਂ ਦੱਸਣ। ਐਮਐਲਏ ਦੇ ਨਾਲ ਸੀ ਕਿਸੇ ਦੇ।
ਹਾਂਜੀ।
ਐਮਐਲਏ, ਮੁੰਡੀਆਂ ਦਾ ਐਮਐਲਏ ਸੀ ਕੋਈ।
ਪੁੱਤ ਸਾਨੂੰ ਲੰਘ ਜਾਣ।
ਅੱਛਾ ਜੀ।
ਅੱਜ ਇਤਲਾਹ ਮਿਲੀ ਸੀ ਵੀ ਇੱਕ ਰਾਮਪੁਰ ਪਿੰਡ ਦੇ ਵਿੱਚ ਕੋਈ ਅਹ, ਕਿਸੇ ਨੇ ਆਪਣੀ ਗਨ ਨਾਲ ਕੋਈ ਸੁਸਾਈਡ ਕਰ ਲਿਆ। ਜਦੋਂ ਅਸੀਂ ਮੌਕੇ ਤੇ ਆਏ ਉਰੇ, ਕੋਈ ਗੁਰਕੀਰਤ ਹੈ ਲੜਕਾ, ਮੁੰਡੀਆ ਸਾਹਿਬ ਦਾ ਗਨਮੈਨ ਹੈ ਜਿਹੜਾ।
ਕਿਹਦਾ ਗਨਮੈਨ ਜੀ?
ਮੁੰਡੀਆ ਸਾਹਿਬ ਦਾ ਕਹਿ ਰਹੇ ਆ, ਸੁਣਿਆ ਜੋ ਗਨਮੈਨ ਹੈ।
ਅੱਛਾ ਜੀ।
ਉਹਨੇ ਆਪਣੇ ਕਾਰਬਾਈਨ ਨਾਲ ਮਤਲਬ ਗੋਲੀ ਚੱਲੀ ਜਿਹੜੀ ਉਹਦੀ ਸੁਸਾਈਡ ਲੱਗੀ ਸੀਗੀ, ਤੇ ਅਸੀਂ ਉਹ ਐਫਐਸਐਲ ਬੁਲਾ ਕੇ ਮੌਕੇ ਤੇ ਸਾਰਾ ਕੁਝ ਉਹਦਾ ਜੋ ਵੀ ਅਸੀਂ ਕਾਰਵਾਈ ਕਰਨੀ ਹੈ ਕੀਤੀ। ਤੇ ਅਸੀਂ ਜੋ ਅਗਰ ਜਿਹੜੇ ਵਾਰਸ ਹੈ, ਜਿਵੇਂ ਉਹਨਾਂ ਨੇ ਕਿਹਾ ਸੀ ਵੀ ਉਹਨਾਂ ਨੂੰ ਸ਼ੱਕ ਹੈ ਕੋਈ, ਤਾਂ ਉਹਨਾਂ ਦੇ ਬਿਆਨ ਦੇ ਮੁਤਾਬਕ ਅਸੀਂ ਜੋ ਬਣਦੀ ਕਾਰਵਾਈ ਕਰਾਂਗੇ ਤੇ ਵੈਰੀਫਾਈ ਕਰਕੇ ਉਹਨੂੰ ਸਾਰਾ ਕਲੀਅਰ ਕਰਾਂਗੇ।
ਸਰ, ਕਿੱਥੇ ਕਰਿਆ ਸੁਸਾਈਡ ਜਿਹਨੇ ਜਾਂ ਗੋਲੀ ਚੱਲੀ ਹੈ ਜੋ ਵੀ?
ਇਹ ਇਸ ਘਰ ਦੇ ਵਿੱਚ ਹੈਗਾ ਕੋਈ ਅਹ, ਜਸਪਾਲ ਸਿੰਘ ਦਾ ਨਾਮ ਹੈ ਜੀ ਸਾਹਿਬ ਦਾ।
ਨਹੀਂ, ਉਹਨੇ ਆਪਣੇ ਘਰ ਕਰੀ ਹੈ ਕਿਸੇ ਘਰ ਦੇ ਹੋਰ?
ਨਹੀਂ, ਕਿਸੇ ਹੋਰ ਦੇ ਘਰ।
ਕੀ ਮਾਮਲਾ ਕੀ ਹੈਗਾ ਜੀ ਲੱਗਦਾ ਤੁਹਾਨੂੰ?
ਮਾਮਲਾ ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰਕੇ ਸਾਰਾ ਕਲੀਅਰ ਕਰਕੇ ਫਿਰ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈਗਾ ਜੀ?
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਇਹਨਾਂ ਦੇ ਕੋਈ ਅਹ, ਸੀਗਾ ਮੈਟ ਅਫੇਅਰ ਦਾ ਕੋਈ ਸੀਗਾ ਚੱਕਰ ਪਹਿਲਾਂ, ਤਾਂ ਉਹ ਅਸੀਂ ਸਾਰਾ ਕਲੀਅਰ ਕਰਕੇ ਜੋ ਵੀ ਹੈ ਆਫਟਰ।
ਇਨਵੈਸਟੀਗੇਸ਼ਨ
ਨਹੀਂ, ਉਹਨਾਂ ਦੇ ਘਰ ਆ ਫਿਰ ਜਿਨ੍ਹਾਂ ਦੀ ਕੁੜੀ ਵਾਲੇ ਦਾ ਕੁਝ?
ਜੀ ਜੀ ਜੀ।
ਹਾਂਜੀ ਜੀ ਸਰ, ਓਕੇ, thank you.